ਦਲਿਤ ਵਿਕਾਸ ਯਾਨੀ ਕਿ ਦਲਿਤਾਂ ਦਾ ਵਿਕਾਸ, ਬਹੁਤ ਸਾਰੇ ਮੁੱਦੇ ਹੋਣਗੇ ਹਾਲੇ ਵੀ ਜਿਹੜੇ ਆਪਾਂ ਕਹੀਏ ਕਿ ਪੈਂਡਿੰਗ ਨੇ।
ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ ਇਸ ਬੋਰਡ ਦੇ ਅਧੀਨ ਹੋਣੀ ਆ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਪਿੰਡ 'ਚ, ਹਰ ਘਰ 'ਚ ਜਾ ਕੇ, ਹਰ ਤਹਿਸੀਲ 'ਚ, ਹਰ ਜ਼ਿਲ੍ਹੇ 'ਚ ਜਾ ਕੇ ਉਹਨਾਂ ਦੀਆਂ ਸਮੱਸਿਆ ਜਿਹੜੀਆਂ ਪਹਿਲਾਂ ਸੁਣਾਂ। ਔਰ ਨੜਿਨਵੇਂ ਪਰਸੈਂਟ ਤਾਂ ਮੈਨੂੰ ਪਤਾ ਹੀ ਹੈ, ਕਿਉਂਕਿ ਮੇਰਾ ਜੀਵਨ ਹੀ ਪੰਤਾਲੀ ਸਾਲ ਹੋ ਗਿਆ ਇਹਨਾਂ ਦੇ ਵਿੱਚ ਹੀ ਵਿਚਰਿਆ ਵਾ।
ਮੈਂ ਦੱਸ ਦਵਾਂ, ਵਿਜੇ ਦਾਨਵ ਵੀ ਉਹ ਚਿਹਰਾ ਸੀਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੀਵਰੇਜ ਦੇ ਵਿੱਚ ਹੋਣ ਵਾਲੀਆਂ ਮੌਤਾਂ ਦਾ ਮੁੱਦਾ ਚੱਕਿਆ ਸੀਗਾ। ਤੁਹਾਨੂੰ ਵੀ ਯਾਦ ਆ, ਆਪਾਂ ਚੀਮਾ ਚੌਕ ਨਾ ਧਰਨੇ ਲਗਾਏ ਸੀਗੇ। ਉਹ ਮੁੱਦਾ ਅੱਜ ਵੀ ਉੱਦਾਂ ਹੀ ਖੜਾ।
ਕਿ ਮੈਂ ਆਪ ਧਰਨੇ ਤੇ ਬੈਠਣ ਵਾਲਾ ਵਾ, ਮੇਰਾ ਤਾਂ ਜੀਵਨ ਹੀ ਮਤਲਬ ਇਸ ਸਿਸਟਮ 'ਚ ਗੁਜ਼ਰਿਆ ਵਾ।
ਸਤਾਈ ਦਾ ਇਲੈਕਸ਼ਨ ਆਣਾ, ਕਿਤੇ ਉਹ ਇਲੈਕਸ਼ਨ ਦੀ ਤਿਆਰੀ ਕਰਕੇ ਤਾਂ ਨਹੀਂ ਕਿ ਮੁੱਦੇ ਸਿਆਸਤ ਦੇ ਵਿੱਚ ਹੀ ਕਿਤੇ ਗੁੰਮ ਜਾਣ?
ਇਹ ਤਾਂ ਮਾਨ ਸਨਮਾਨ ਦੀ ਗੱਲ ਹੈ, ਜੇ ਉਹਨਾਂ ਨੇ ਮੈਂ ਮਤਲਬ ਉਹਨੂੰ ਮਾਨ ਸਨਮਾਨ ਦਿੱਤਾ ਤਾਂ ਨੈਚੁਰਲੀ ਮੈਂ ਕੰਮ ਕਰਾਂਗਾ।
ਬਹੁਤ ਥਾਵਾਂ ਤੇ ਇਦਾਂ ਹੁੰਦਾ ਕਿ ਉਹਨਾਂ ਦੇ ਮਿਲਦੇ ਹੱਕ ਜਿਹੜੇ ਆ ਕਿਤੇ ਨਾ ਕਿਤੇ ਖੋਏ ਜਾਂਦੇ ਆ।
ਤੁਹਾਡੇ ਸਾਹਮਣੇ ਆ ਐਜੂਕੇਸ਼ਨ ਸੈਕਟਰ ਜਿਹੜਾ ਵਾ, ਉਹਦੇ 'ਚ ਤਾਂ ਹਰਜੋਤ ਬੈਂਸ ਜੀ ਜੋ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਨੇ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਦਿਖਾਤੀ ਹੈ। ਔਰ ਸਭ ਤੋਂ ਵੱਡੀ ਜੇ ਸਾਡੇ ਜਿਹੜੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ, ਜਿਹਨਾਂ ਨੂੰ ਕਿਹਾ ਹੀ ਇਹ ਜਾਂਦਾ ਵਾ ਕਿ ਇਹ ਕ੍ਰਾਂਤੀਕਾਰੀ ਵਿਚਾਰਧਾਰਾ ਜਿਹੜੀ ਐਜੂਕੇਸ਼ਨ 'ਚ ਲਿਆਉਣ ਵਾਲੇ ਆ।
ਸਰਕਾਰ ਵੱਲੋਂ ਵੱਖ-ਵੱਖ ਬੋਰਡ ਜਿਹੜੇ ਨੇ ਗਠਿਤ ਕਰਨ ਤੋਂ ਬਾਅਦ ਉਹਨਾਂ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਨੇ, ਔਰ ਉਸੇ ਤਰ੍ਹਾਂ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਸ਼੍ਰੀ ਵਿਜੇ ਦਾਨਵ ਜੀ ਨੂੰ ਨਿਯੁਕਤ ਕੀਤਾ ਗਿਆ ਹੈਗਾ। ਦਲਿਤ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹਦੇ ਵਿੱਚ ਪੁਲ ਦਾ ਕੰਮ ਕਰ ਸਕਦੇ ਨੇ। ਵਿਜੇ ਦਾਨਵ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵਿਜੇ ਜੀ, Ludhiana Live ਤੇ ਬਹੁਤ ਬਹੁਤ ਸਵਾਗਤ।
ਸ਼ੁਕਰੀਆ, ਮਿਹਰਬਾਨੀ, thank you ਜੀ।
ਤੁਸੀਂ ਅ, ਨਾਮ ਤਾਂ ਸੁਣ ਹੀ ਲਿਆ ਨਾ, ਦਲਿਤ ਵਿਕਾਸ ਯਾਨੀ ਕਿ ਦਲਿਤਾਂ ਦਾ ਵਿਕਾਸ। ਬਹੁਤ ਸਾਰੇ ਮੁੱਦੇ ਹੋਣਗੇ ਹਾਲੇ ਵੀ ਜਿਹੜੇ ਆਪਾਂ ਕਹੀਏ ਕਿ ਪੈਂਡਿੰਗ ਨੇ। ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ ਫਿਲਹਾਲ?
ਬਹੁਤ ਸਾਰੇ ਮੁੱਦੇ ਨੇ, ਚਾਹੇ ਉਹ ਧਾਰਮਿਕ ਨੇ, ਸਮਾਜਿਕ ਨੇ, ਆਰਥਿਕ ਤੌਰ ਤੇ ਐਜੂਕੇਸ਼ਨ ਨਾਲ ਸੰਬੰਧਿਤ ਨੇ, ਸਟੂਡੈਂਟਸ ਦੇ ਨੇ, ਸਿਰ ਮੇਰੀਆਂ ਨੌਜਵਾਨ ਵੀਰ ਹੈ ਉਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆ, ਬਜ਼ੁਰਗਾਂ ਦੀਆਂ ਬਹੁਤ ਸਮੱਸਿਆ, ਪੈਨਸ਼ਨ ਨੂੰ ਲੈ ਕੇ ਬਹੁਤ ਸਾਰੇ, ਵਜ਼ੀਫੇ ਨੂੰ ਲੈ ਕੇ ਬਹੁਤ ਸਾਰੀਆਂ ਸਮੱਸਿਆਵਾਂ, ਔਰ ਵਿਸ਼ੇਸ਼ ਤੌਰ ਤੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਓਵਰੇਜ ਹੋ ਗਏ ਨੇ, ਉਹਨਾਂ ਦੀਆਂ ਸਮੱਸਿਆਵਾਂ, ਬਹੁਤ ਸਾਰੇ ਅ, ਐਸੇ ਨੇ ਮੁਲਾਜ਼ਮ ਆ ਜਿਨ੍ਹਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ, ਉਹ ਇਨਕੁਆਇਰੀਆਂ ਕਿਸੇ ਪਾਸੇ ਲੱਗ ਨਹੀਂ ਰਹੀਆਂ। ਮਤਲਬ ਬਹੁਤ ਸਾਰੇ ਮੁੱਦੇ ਨੇ, ਉਹਨਾਂ ਸਾਰੇ ਮੁੱਦਿਆਂ ਦਾ ਨਿਵਾਰਨ ਕਰਨ ਵਾਸਤੇ ਮਾਨਯੋਗ ਸੀਐਮ ਸਾਹਿਬ ਨੇ ਔਰ ਮਾਨਯੋਗ ਕੇਜਰੀਵਾਲ ਸਾਹਿਬ, ਕੇਜਰੀਵਾਲ ਅ, ਉਸ ਤੋਂ ਬਾਅਦ ਸਿਸੋਦੀਆ ਸਾਹਿਬ ਨੇ, ਅਮਨ ਅਰੋੜਾ ਜੀ ਨੇ, ਸੁਰੇਸ਼ ਅ, ਸੰਜੀਵ ਅਰੋੜਾ ਜੀ ਨੇ ਜਿਹੜਾ ਮੈਨੂੰ ਇਹ ਮਤਲਬ ਮਾਣ ਬਖਸ਼ਿਆ ਵਾ, ਉਸ ਮਾਣ ਤੇ ਮੈਂ ਕਿਸੇ ਤਰ੍ਹਾਂ ਅ, ਪੂਰੀ ਤਰ੍ਹਾਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਔਰ ਲਗਭਗ ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ ਇਸ ਬੋਰਡ ਦੇ ਅਧੀਨ ਹੋਣੀ ਆ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਪਿੰਡ 'ਚ, ਹਰ ਘਰ 'ਚ ਜਾ ਕੇ, ਹਰ ਤਹਿਸੀਲ 'ਚ, ਹਰ ਜ਼ਿਲ੍ਹੇ 'ਚ ਜਾ ਕੇ ਉਹਨਾਂ ਦੀਆਂ ਸਮੱਸਿਆ ਜਿਹੜੀਆਂ ਪਹਿਲਾਂ ਸੁਣਾਂ। ਔਰ ਨੜਿਨਵੇਂ ਪਰਸੈਂਟ ਤਾਂ ਮੈਨੂੰ ਪਤਾ ਹੀ ਹੈ, ਕਿਉਂਕਿ ਮੇਰਾ ਜੀਵਨ ਹੀ ਪੰਤਾਲੀ ਸਾਲ ਹੋ ਗਿਆ ਇਹਨਾਂ ਦੇ ਵਿੱਚ ਹੀ ਵਿਚਰਿਆ ਵਾ। ਔਰ ਨਵੀਆਂ ਨਵੀਆਂ ਵੀ ਸਮੱਸਿਆ ਹੋ ਸਕਦੀਆਂ ਵਾ, ਉਹ ਜਦੋਂ ਮੈਂ ਜਾਊਂਗਾ ਤਾਂ ਮੈਨੂੰ ਨਵੀਆਂ ਸਮੱਸਿਆਵਾਂ ਜਿਹੜੀਆਂ ਵਾ ਉਹ ਜਦੋਂ ਸੁਣਨ ਨੂੰ ਮਿਲਣਗੀਆਂ ਤਾਂ that ਮੀਨ ਉਹਨਾਂ ਦਾ ਮਸਲਾ ਜਿਹੜਾ ਔਨ the spot ਵੀ ਕਰੂੰਗਾ, ਕੋਸ਼ਿਸ਼ ਕਰਾਂਗਾ। ਔਰ ਨਾਲ ਦੀ ਨਾਲ ਜੇ ਮੈਨੂੰ ਲੱਗੂਗਾ ਕਿ ਸਟੇਟ ਗਵਰਨਮੈਂਟ ਨਾਲ ਸੰਬੰਧਿਤ ਆ, ਚਾਹੇ ਉਹ ਸੀਐਮ ਸਾਹਿਬ ਨਾਲ ਸੰਬੰਧਿਤ ਆ, ਡੀਜੀ ਸਾਹਿਬ ਨਾਲ ਸੰਬੰਧਿਤ ਆ, ਚੀਫ ਸੈਕਟਰੀ ਸਾਹਿਬ ਨਾਲ ਸੰਬੰਧਿਤ ਆ, ਮੈਂ ਉਹਦਾ ਵੀ ਨਿਵਾਰਨ ਵਿੱਚ ਜਿਹੜਾ ਕਰਨ ਦੀ ਕੋਸ਼ਿਸ਼ ਕਰਾਂਗਾ।
ਬਿਲਕੁਲ, ਤੁਸੀਂ ਖੁਦ ਹੀ ਜ਼ਿਕਰ ਕੀਤਾ ਕਿ ਪੰਤਾਲੀ ਸਾਲ ਹੈ ਨਾ ਇਹਦੇ ਨਾਲ ਹੀ ਰਹੇ ਹੋ। ਸਭ ਤੋਂ ਬੜੀ ਸਮੱਸਿਆ ਜਿਹੜੀ ਹੈਗੀ ਹੈ ਕੱਚੇ ਮੁਲਾਜ਼ਮ, ਔਰ ਸਰਕਾਰ ਦੇ ਵਿਰੁੱਧ ਸਭ ਤੋਂ ਵੱਧ ਜਿਹੜੇ ਧਰਨੇ ਵੀ ਇਸੇ ਚੱਕਰ ਨੂੰ ਲੈ ਕੇ ਹੁੰਦੇ ਆ, ਇਸੀ ਕਨਸੈਪਟ ਨੂੰ ਲੈ ਕੇ ਹੁੰਦੇ ਆ। ਕੀ ਲੱਗਦਾ ਹੈ ਕਿ ਇਹ ਇਹਦੇ ਵਿੱਚ ਬ੍ਰਿਜ, ਇਹਦੇ ਵਿੱਚ ਪੁਲ ਦਾ ਕੰਮ ਕਰ ਪਾਉਂਗੇ ਕੱਚੇ ਮੁਲਾਜ਼ਮਾਂ ਨੂੰ ਲੈ ਕੇ ਖਾਸ ਕਰਕੇ?
ਬਿਲਕੁਲ ਬਿਲਕੁਲ, ਮੈਂ ਤਾਂ ਤੁਹਾਨੂੰ ਮੇਰੀ ਨੇਚਰ ਦਾ ਪਤਾ ਹੀ ਆ ਕਿ ਮੈਂ ਆਪ ਧਰਨੇ ਤੇ ਬੈਠਣ ਵਾਲਾ ਵਾਂ। ਮੇਰਾ ਤਾਂ ਜੀਵਨ ਹੀ ਮਤਲਬ ਇਸ ਸਿਸਟਮ 'ਚ ਗੁਜ਼ਰਿਆ ਵਾ। ਹਾਂ, ਹੁਣ ਇਹ ਜੀ ਕਹਿ ਸਕਦੇ ਹੁਣ ਸਰਕਾਰ ਨੇ ਆਪਾਂ ਨੂੰ ਮੌਕਾ ਦਿੱਤਾ ਵਾ ਤਾਂ ਉਹ ਦਰੀ ਦੀ ਬਜਾਏ ਚੇਅਰ ਤੇ ਬੈਠ ਜਾਊਗਾ, ਫਰਕ ਇੰਨਾ ਹੀ ਵਾ।
ਨਹੀਂ ਬਿਲਕੁਲ ਨਹੀਂ ਨਹੀਂ ਬਿਲਕੁਲ ਤੁਹਾਡਾ ਵਿਰੋਧੀ ਨੇਚਰ ਜਾਣਦੇ ਆ, ਮੈਂ ਇਸ ਲਈ ਇਹ ਸਵਾਲ ਕੀਤਾ ਕਿਉਂਕਿ ਮੈਨੂੰ ਪਤਾ ਹੈ ਜਾਂ ਜੋ ਲੁਧਿਆਣੇ ਦੇ ਲੋਕ ਜਾਣਦੇ ਆ ਕਿ ਤੁਸੀਂ ਵਿਰੋਧਤਾ ਕਰੋਗੇ ਹੀ ਕਰੋਗੇ ਅਗਰ ਮੁਲਾਜ਼ਮਾਂ ਦੇ ਹੱਕ ਦੀ ਗੱਲ ਆ ਗਈ।
ਲੇਕਿਨ ਜਿੱਥੇ ਤੱਕ
ਇੱਥੇ ਇਹ ਵੀ ਹੈ ਕਿ ਸਰਕਾਰ ਵੱਲੋਂ ਇਹ ਜਿਹੜੇ ਬੋਰਡ ਬਣਾਏ ਗਏ ਹਨ ਤੁਹਾਨੂੰ ਚੇਅਰਮੈਨ, ਕਿਉਂਕਿ ਸਤਾਈ ਦਾ ਇਲੈਕਸ਼ਨ ਆਉਣਾ, ਕਿਤੇ ਉਹ ਇਲੈਕਸ਼ਨ ਦੀ ਤਿਆਰੀ ਕਰਕੇ ਤਾਂ ਨਹੀਂ ਕਿ ਮੁੱਦੇ ਸਿਆਸਤ ਦੇ ਵਿੱਚ ਹੀ ਕਿਤੇ ਗੁੰਮ ਜਾਣ?
ਨਾ ਨਾ ਨਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਇਹ ਤਾਂ ਮਾਨ ਸਨਮਾਨ ਦੀ ਗੱਲ ਆ। ਜੇ ਉਹਨਾਂ ਨੇ ਮੈਂ ਮਤਲਬ ਉਹਨੂੰ ਮਾਨ ਸਨਮਾਨ ਦਿੱਤਾ ਤਾਂ ਨੈਚੁਰਲੀ ਮੈਂ ਕੰਮ ਕਰਾਂਗਾ। ਔਰ ਵਿਸ਼ੇਸ਼ ਤੌਰ 'ਤੇ ਜਿਹੜਾ ਦਲਿਤ ਸਮਾਜ ਆ, ਜਿਹਦੇ ਦੀ ਪੰਜਾਬ ਦੀ ਧਰਤੀ 'ਤੇ ਲਗਭਗ ਚਾਲੀ ਪਰਸੈਂਟ ਪਾਪੂਲੇਸ਼ਨ ਆ, ਉਹ ਇੱਕ ਕਰੋੜ ਚਾਲੀ ਲੱਖ ਤੋਂ ਵੱਧ ਉਹ ਪੰਜਾਬ ਦੀ ਧਰਤੀ 'ਤੇ, ਉਹਨਾਂ ਦੇ ਬਹੁਤ ਸਾਰੀਆਂ ਸਮੱਸਿਆਵਾਂ ਵਾ। ਉਹਨਾਂ ਬਹੁਤ ਸਾਰੀਆਂ ਸਮੱਸਿਆ ਨੂੰ ਨਿਵਾਰਨ ਕਰਨ ਦੇ ਲਈ ਹੀ ਇਹ ਬੋਰਡ ਗਠਿਤ ਕੀਤਾ ਗਿਆ ਸੀ। ਉਹ ਹੁਣ ਵੀ
ਯਾਦ ਹੈ ਤੁਹਾਨੂੰ? ਮੈਂ ਬਿਲਕੁਲ ਤੁਸੀਂ ਮੈਂ ਦੱਸ ਦਵਾਂ, ਵਿਜੇ ਦਾਨਵ ਵੀ ਉਹ ਚਿਹਰਾ ਸੀਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੀਵਰੇਜ ਦੇ ਵਿੱਚ ਹੋਣ ਵਾਲੀਆਂ ਮੌਤਾਂ ਦਾ ਮੁੱਦਾ ਚੱਕਿਆ ਸੀਗਾ। ਤੁਹਾਨੂੰ ਵੀ ਯਾਦ ਆ, ਆਪਾਂ ਚੀਮਾ ਚੌਕ ਨਾ ਧਰਨੇ ਲਗਾਏ ਸੀਗੇ। ਉਹ ਮੁੱਦਾ ਅੱਜ ਵੀ ਉੱਦਾਂ ਹੀ ਖੜਾ, ਅੱਜ ਵੀ ਸੀਵਰ ਦੀ ਸਫਾਈ ਕਰਨ ਵਾਲੇ ਕਰਮਚਾਰੀਆਂ ਕੋਲ ਕਿੱਟਾਂ ਹੈ ਨਹੀਂ ਗੀਆਂ, ਉਹ ਉੱਦਾਂ ਹੀ ਗੈਸ ਵਾਲੇ ਸੀਵਰੇਜ 'ਚ ਉਤਰਦੇ ਆ। ਇਸ ਮੁੱਦੇ ਦੇ ਉੱਤੇ ਕੀ ਚਰਚਾ?
ਦੇਖੋ, ਪਹਿਲੀ ਗੱਲ ਤਾਂ ਉਹ ਸਾਡਾ ਸੰਘਰਸ਼ ਅੱਜ ਪੂਰੇ ਪੰਜਾਬ 'ਚ, ਪੂਰੇ ਦੇਸ਼ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਅੱਜ ਕੋਈ ਵੀ ਸੀਵਰਮੈਨ ਜਿਹੜਾ ਵਾ ਉਹ ਸੀਵਰ ਦੇ ਵਿੱਚ ਨਹੀਂ ਵੜ ਸਕਦਾ। ਔਰ ਜੇ ਕਿਤੇ ਪ੍ਰਮਾਤਮਾ ਨਾ ਕਰੇ ਕੋਈ ਅਫਸਰ ਨੇ ਗਲਤੀ ਕਰਤੀ ਤਾਂ ਪਰਚਾ ਵੀ ਜਿਹੜਾ ਨਾ ਤਿੰਨ ਸੌ ਦੋ ਦਾ ਹੁੰਦਾ। ਹੁਣ ਤਾਂ ਚਲੋ ਉਹ ਧਾਰਾਵਾਂ ਜਿਹੜੀਆਂ ਵਾ ਉਹ ਬਦਲ ਬਦਲ ਗਈਆਂ ਵਾ, ਤੇ ਇਸ ਲਈ ਇਹ ਚੀਜ਼ਾਂ ਤਾਂ ਹੁਣ ਮਤਲਬ ਮੈਂ ਕਹਿ ਸਕਦਾ ਕਿ ਹੁਣ ਇਹ ਚੀਜ਼ਾਂ ਤਾਂ ਖਤਮ ਹੋਣ ਤਾਂ ਨਵੀਆਂ ਸਮੱਸਿਆਵਾਂ, ਹੁਣ ਤਾਂ ਹੋਰ ਦਲਿਤ ਸਮਾਜ ਦੀਆਂ ਬਹੁਤ ਮਾਨ ਸਨਮਾਨ ਦੀ ਲੜਾਈ ਆ। ਇਹ ਸਮੱਸਿਆ ਦਾ ਨਿਵਾਰਨ ਤਾਂ ਅਸੀਂ ਬਹੁਤ ਲੰਬਾ ਸਮਾਂ ਤੋਂ ਜਿਹੜਾ ਉਹ ਸੰਘਰਸ਼ ਕਰਕੇ ਕਰਦੇ ਰਹੇ ਹਾਂ ਔਰ ਅੱਜ ਖਤਮ ਹੋ ਚੁੱਕੀਆਂ ਵਾ। ਪਰ ਅਲਟੀਮੇਟਲੀ ਜਿੱਥੇ ਕਿਤੇ ਦੇਖਣ ਨੂੰ ਮਿਲੇ ਵੀ ਤਾਂ ਮੈਂ ਉਸ ਦੇ ਮੌਕੇ 'ਤੇ ਆਪ ਜਾਵਾਂਗਾ, ਆਪ ਜਾ ਕੇ ਉਹਦਾ ਹੱਲ ਦੇਖੂੰਗਾ ਵੀ ਕਿ ਨੈਗਲੀਜੈਂਸੀ ਕਿਹਦੀ ਆ।
ਅੱਛਾ, ਲੁਧਿਆਣੇ ਨੂੰ ਦੋ ਚੇਅਰਮੈਨ ਮਿਲ ਗਏ, ਇੱਕ ਬ੍ਰਾਹਮਣ ਸਮਾਜ ਦਾ, ਇੱਕ ਦਲਿਤ ਸਮਾਜ ਦਾ। ਉਹਨਾਂ ਦੇ ਵਿੱਚ ਵੀ ਆਪਸੀ ਕੋਆਰਡੀਨੇਸ਼ਨ ਹੋਏਗੀ ਤੁਹਾਡੇ ਦੋਨਾਂ ਦੀ?
ਬਿਲਕੁਲ, ਦੋ ਨਹੀਂ ਜੀ, ਤਿੰਨ ਮਿਲੇ ਆ। ਦਲਿਤ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਮੈਨੂੰ ਬਣਾਇਆ, ਬ੍ਰਾਹਮਣ ਵਿਕਾਸ ਬ੍ਰਾਹਮਣ ਸਭਾ ਦਾ ਵੈਲਫੇਅਰ ਬੋਰਡ ਦਾ ਜਿਹੜਾ ਵਾ ਉਹ ਪੰਕਜ ਸ਼ਾਰਦਾ ਜੀ ਨੂੰ ਬਣਾਇਆ, ਔਰ ਉਸ ਤੋਂ ਬਾਅਦ ਕਨੋਜੀਆ ਬੋਰਡ ਦਾ ਜਿਹੜਾ ਚੇਅਰਮੈਨ ਆ ਉਹ ਰਾਜੂ ਕਨੋਜੀਆ ਜੀ ਨੂੰ ਬਣਾਇਆ।
ਦਲਿਤ ਔਰ ਬ੍ਰਾਹਮਣ ਸਮਾਜ ਦੀ ਗੱਲ
ਤਾਂ ਸਾਡਾ ਤਾਂ ਕੋਆਰਡੀਨੇਟ ਪੂਰਾ ਪਹਿਲਾਂ ਵੀ ਸੀ, ਹੁਣ ਵੱਧ ਰਹੂਗਾ।
ਨਹੀਂ, ਮੇਰੇ ਕਹਿਣ ਦਾ ਭਾਵ ਇੱਥੋਂ ਹੀ ਸੀਗਾ, ਮੈਂ ਕੋਈ ਕੰਟਰੋਵਰਸੀ ਨਹੀਂ ਕਹਿ ਰਿਹਾ ਹੈਗਾ। ਇੱਕ ਬ੍ਰਾਹਮਣ ਸਮਾਜ ਦਾ ਦਲਿਤ ਭਾਈਚਾਰਾ, ਮੈਨੂੰ ਪੰਕਜ ਸ਼ਾਰਦਾ ਜੀ ਨਾਲ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਦਲਿਤ ਭਾਈਚਾਰਾ ਵੀ ਮੇਰੇ ਨਾਲ ਖੜਾ, ਦਲਿਤ ਭਾਈਚਾਰਾ ਬ੍ਰਾਹਮਣ ਸਮਾਜ ਨਾਲ ਖੜਾ।
ਬਿਲਕੁਲ ਜੀ, ਔਰ ਮੇਰਾ ਖਿਆਲ ਸਾਰੇ ਸ਼ਹਿਰ ਨੂੰ ਪਤਾ ਕਿ ਮੇਰੇ ਨਾਲ ਜਿੰਨਾ ਮਾਣ ਸਨਮਾਨ ਜਿਹੜਾ ਜਨਰਲ ਭਾਈਚਾਰਾ ਕਰਦਾ ਵਾ, ਸ਼ਾਇਦ ਉਹਨਾਂ ਮਾਣ ਸਨਮਾਨ ਤਾਂ ਮੈਨੂੰ ਕਿਸੇ ਹੋਰ ਪਾਸੇ ਮਿਲਦਾ ਵੀ ਨਹੀਂ। ਔਰ ਮੇਰੀ ਜਿਹੜੀ ਪਰਸਨੈਲਿਟੀ ਆ ਉਹ ਵੈਸੇ ਵੀ ਸਾਰੇ ਕਹਿੰਦੇ ਨੇ ਕਿ ਹਰ ਸੈਕਟਰ ਤੋਂ ਅਲੱਗ ਵਾ।
ਮੈਂ ਸਭ ਦਾ ਸਨਮਾਨ ਕਰਦਾ, ਮੈਂ ਹਿੰਦੂ ਦਾ ਸਨਮਾਨ ਵੀ ਕਰਦਾ, ਕ੍ਰਿਸਚਨ ਦਾ ਸਨਮਾਨ ਵੀ ਕਰਦਾ, ਦਲਿਤ ਦਾ ਸਨਮਾਨ ਵੀ ਕਰਦਾ, ਮੁਸਲਿਮ ਦਾ ਸਨਮਾਨ ਵੀ ਕਰਦਾ, ਸਿੱਖ ਦਾ ਸਨਮਾਨ ਵੀ ਕਰਦਾ, ਕਿਉਂਕਿ ਮੈਂ ਤਾਂ ਧਰਮ ਦਾ ਨਿਰਪੇਖ ਹਾਂ। ਹਾਂ, ਉਹ ਅਲੱਗ ਗੱਲ ਆ ਕਿ ਤੁਸੀਂ ਇੱਕ ਧਰਮ ਤੇ ਆਪਣੇ ਤੇ ਕਾਇਮ ਰਹਿਣਾ ਵੀ ਚਾਹੀਦਾ ਤੁਹਾਨੂੰ। ਮੈਂ ਜੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪ੍ਰਤੀ ਮੇਰੀ ਪੂਰੀ ਆਸਥਾ ਵਾ, ਤੇ ਮੈਂ ਸਨਮਾਨ ਜਿਹੜਾ ਵਾ ਸਭ ਦਾ ਕਰਦਾ ਵਾਂ।
ਇਸ ਇਸ ਸਨਮਾਨ ਦੇ ਵਿੱਚ ਇਸ ਸਨਮਾਨ ਦੇ ਵਿੱਚ ਆਪਣੇ ਮੈਂ ਦਲਿਤ ਭਾਈਚਾਰੇ ਦੀ ਗੱਲ ਕਰੂੰ, ਬਹੁਤ ਥਾਵਾਂ ਤੇ ਇਦਾਂ ਹੁੰਦਾ ਕਿ ਉਹਨਾਂ ਦੇ ਮਿਲਦੇ ਹੱਕ ਜਿਹੜੇ ਆ ਕਿਤੇ ਨਾ ਕਿਤੇ ਖੋਏ ਜਾਂਦੇ ਆ, ਉਸ ਦੇ ਉੱਤੇ ਵੀ ਹੋਏਗਾ। ਮੈਂ ਖਾਸ ਕਰਕੇ ਸਿੱਖਿਆ ਦੀ ਗੱਲ ਕਰ ਰਿਹਾ ਹੈਗਾ। ਤੁਸੀਂ ਵੀ ਜਾਣਦੇ ਹੋ ਜ਼ਮੀਨੀ ਹਕੀਕਤ ਕੀ ਹੈ, ਮੈਂ ਵੀ ਜਾਣਦਾ ਜ਼ਮੀਨੀ ਹਕੀਕਤ ਕੀ ਹੈ। ਇਹਦੇ ਤੇ ਕੰਮ ਕਰਨ ਦੀ ਬਹੁਤ ਲੋੜ ਹੈ। ਅਗਰ ਤੁਹਾਨੂੰ ਅੱਜ ਮੌਕਾ ਮਿਲਿਆ ਕਿ ਇਹਦੇ ਤੇ ਕੰਮ ਹੋਏਗਾ?
ਬਿਲਕੁਲ ਹੋਊਗਾ, ਕਿਉਂ ਨਹੀਂ ਹੋਊਗਾ? ਤੁਹਾਡੇ ਸਾਹਮਣੇ ਐਜੂਕੇਸ਼ਨ ਸੈਕਟਰ ਜਿਹੜਾ ਵਾ, ਉਹਦੇ 'ਚ ਤਾਂ ਹਰਜੋਤ ਬੈਂਸ ਜੀ ਜੋ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਨੇ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਦਿਖਾਤੀ ਹੈ। ਔਰ ਸਭ ਤੋਂ ਵੱਡੀ ਜੇ ਸਾਡੇ ਜਿਹੜੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਕਿਹਾ ਹੀ ਇਹ ਜਾਂਦਾ ਵਾ ਕਿ ਕ੍ਰਾਂਤੀਕਾਰੀ ਵਿਚਾਰਧਾਰਾ ਜਿਹੜੀ ਐਜੂਕੇਸ਼ਨ 'ਚ ਲਿਆਉਣ ਵਾਲੇ ਆ। ਔਰ ਉਹ ਔਰ ਜਿੱਥੇ ਤੱਕ ਮੇਰੇ ਨੋਟ, ਮੇਰੀ ਪਰਸਨਲ ਗੱਲ ਆ, ਜੇ ਕਿਤੇ ਤੁਹਾਨੂੰ ਲੱਗੇ ਕਿ ਕੋਈ ਤੁਹਾਡੇ ਨੋਟ 'ਚ ਆ, ਮੇਰੇ ਨੋਟ 'ਚ ਆ, ਮੈਂ ਤਾਂ ਡਾਇਰੈਕਟਲੀ ਸਿੱਧਾ ਹੀ ਆ। ਜੇ ਤੁਹਾਡੇ ਵੀ ਕਿਤੇ ਨੋਟ 'ਚ ਆਵੇ ਕਿ ਆਹ ਸਟੂਡੈਂਟਸ ਆ, ਇਹਨੂੰ ਐਜੂਕੇਸ਼ਨ ਦੇ ਮਾਮਲੇ 'ਚ ਕਿਸੇ ਤਰ੍ਹਾਂ ਤੇ ਕੋਈ ਕਮੀ ਆ ਔਰ ਇੱਥੇ ਤੁਹਾਡੇ ਦਾਨਵ ਸਾਹਿਬ ਲੋੜ ਆ, ਮੈਂ ਇਮੀਡੀਏਟਲੀ ਉਹਨਾਂ ਦੇ ਘਰ ਜਾਊਂਗਾ। ਤੁਸੀਂ ਸਿਰਫ ਫੋਨ ਕਰਨਾ ਮੈਨੂੰ ਔਰ ਮੇਰਾ ਨੰਬਰ ਵੀ ਅਠਾਨਵੇਂ ਇੱਕ ਪੰਜ ਛੇ ਜ਼ੀਰੋ ਇੱਕ ਸੱਤ ਚਾਰ ਸੱਤ ਆ।
ਬਹੁਤ ਵੱਡੀ ਗੱਲ ਹੈ ਦਾਨਵ ਸਾਹਿਬ, ਤੁਸੀਂ ਤਾਂ ਨੰਬਰ ਹੀ ਆਪਣਾ ਜਨਤਕ ਕਰਕੇ ਕਰਤਾ, ਯਾਨੀ ਕਿ ਅ, ਕੋਈ ਵੀ ਤੁਹਾਡੇ ਨਾਲ ਈਜ਼ੀਲੀ ਅਪਰੋਚ ਕਰ ਸਕਦਾ। ਮੇਰਾ ਆਖਰੀ ਸਵਾਲ ਹੈਗਾ, ਸਤਾਈ ਦੀ ਤਿਆਰੀ ਇਸ ਬੋਰਡ ਦੇ ਮਾਧਿਅਮ ਨਾਲ ਕਿੱਦਾਂ ਹੋਏਗੀ?
ਦੇਖੋ, ਜਿੱਥੇ ਤੱਕ ਕੰਮ ਦੀ ਗੱਲ ਆ, ਮੈਨੂੰ ਪਾਰਟੀ ਨੇ ਕੰਮ ਕਰਨ ਲਈ ਕਿਹਾ ਵਾ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਅ, ਇਸ ਐਂਗਲ ਤੋਂ ਪੰਜਾਬ ਦੇ ਲੋਕਾਂ ਦੇ ਨਾਲ ਵਿਚਰਾਂ ਔਰ ਦੋ ਹਜ਼ਾਰ ਸਤਾਈ ਨੂੰ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਔਰ ਪੰਜਾਬ ਦੀ ਬਾਗਡੋਰ, ਜਿਹਨੇ ਪੰਜਾਬ ਨੂੰ ਪੰਜਾਬ ਦਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਦੁਬਾਰਾ ਮੁੱਖ ਮੰਤਰੀ ਬਣਾਵੇ। ਇਹਦੇ 'ਚ ਮੈਂ ਆਪਣਾ ਪੂਰਾ ਦਾ ਪੂਰਾ ਸੰਘਰਸ਼ ਜਿਹੜਾ ਵਾ ਜਾਰੀ ਕਰਕੇ ਲਾਊਂਗਾ ਔਰ ਪੂਰੀ ਤਰ੍ਹਾਂ ਮੈਂ ਤਤਪਰਿਆ ਰਹੂੰਗਾ ਕਿ ਕਿਸੇ ਨਾ ਕਿਸੇ ਐਂਗਲ ਤੋਂ ਕੋਈ ਕਮੀ ਨਾ ਰਹਿ ਜਾਏ ਔਰ ਦੋ ਹਜ਼ਾਰ ਸਤਾਈ ਚ ਦੁਬਾਰਾ ਫਿਰ ਪੰਜਾਬ ਦੀ ਬਾਗਡੋਰ ਬਤੌਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਹੱਥ 'ਚ ਹੋਊਗੀ।
ਬਹੁਤ ਬਹੁਤ ਧੰਨਵਾਦ। ਔਰ ਵਿਜੇ ਦਾਨਵ ਜੀ, ਜਿਨ੍ਹਾਂ ਨੇ ਸਾਫ਼ ਕੀਤਾ ਹੈਗਾ ਕਿ ਸਤਾਈ ਦੀ ਤਿਆਰੀ ਬੇਸ਼ੱਕ ਅ, ਮੁੱਖ ਮੁੱਦਾ ਰਹੇਗੀ ਬੋਰਡ ਦੇ ਵਿੱਚ, ਲੇਕਿਨ ਸਭ ਤੋਂ ਬੜੀ ਗੱਲ ਇਹ ਹੈ ਕਿ ਦਲਿਤ ਵਿਕਾਸ ਬੋਰਡ ਦਾ ਮਤਲਬ ਹੀ ਦਲਿਤਾਂ ਦਾ ਵਿਕਾਸ ਹੋਏਗਾ। ਉਹਦੇ ਲਈ ਭਾਵੇਂ ਜਿਹੜੇ Ludhiana ਦੇ ਹੋਰ ਦੋ ਚੇਅਰਮੈਨ ਬ੍ਰਾਹਮਣ ਸਮਾਜ ਔਰ ਅ, ਕਨੌਜੀਆ ਸਮਾਜ ਦੇ ਨਾਲ ਜੁੜਿਆ ਗਿਆ, ਉਹਨਾਂ ਨਾਲ ਮਿਲ ਕੇ ਵੀ ਕੰਮ ਕੀਤਾ ਜਾਏਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.